ਨੀ ਕੁੜੀਏ, ਗੱਲ ਸੁਣ।
ਹਾਂਜੀ ਬੇਬੇ ਜੀ, ਆਈ। ਪਹਿਲਾਂ ਬੇਬੇ ਦੇਖ ਕੇ ਆਵਾਂ। ਹਾਂਜੀ ਬੇਬੇ ਜੀ, ਬੇਬੇ ਜੀ, ਹਾਂਜੀ ਬੇਬੇ ਜੀ।
ਐ ਕਰ, ਮੈਨੂੰ ਨਾ ਸਮਰ ਲੱਗਦੀ ਐ, ਮੇਰੇ ਵਾਸਤੇ ਵਾਟਰ ਲੈ ਕੇ ਆ, ਆਈਸ ਆਈਸ ਪਾ ਕੇ। ਜਾ ਛੇਤੀ ਕਰ, ਫਾਸਟ ਫਾਸਟ।
ਕਿੱਡੀ ਤੇਜ਼ ਆ, ਦੋ ਇੰਗਲਿਸ਼ ਦੇ ਵਰਡ ਆਉਂਦੇ ਆ, ਕੀ ਕਰਦੀ ਆ? ਜੇ ਦੋ ਵਰਡ ਕੀ ਸਿੱਖ ਲਈ, ਆਪਦੇ ਆਪ ਨੂੰ ਅੰਗਰੇਜ਼ਣ ਮੈਡਮ ਬਣੀ ਫਿਰਦੀ ਆ। ਚੱਲ ਪਾਣੀ ਫੜਾ ਕੇ ਆਵਾਂ। ਓਹੋ, ਮੇਰਾ ਤਾਂ ਬੁੜੀ ਨੇ ਵੀ ਦਿਮਾਗ ਖਰਾਬ ਕਰਤਾ। ਫੇਰ ਕਹੂਗੀ ਪਾਣੀ ਗੁੱਡ ਨਹੀਂ ਹੈਗਾ, ਇਹਦੇ ਵਿੱਚ ਠੰਡਾ ਪਾਣੀ ਤਾਂ ਪਾ ਲਿਆ ਮਾਂ। ਆਈਸ ਪਾ ਦੋ ਇਹਨੂੰ ਵਾਟਰ ਦੇ ਵਿੱਚ। ਆ ਲਓ ਬੇਬੇ ਪਾਣੀ।
Water, water.
ਹਾਂਜੀ, ਵਾਟਰ ਵਾਟਰ ਹੀ ਆ।
ਆਈਸ ਪਾਈ ਸੀ ਜੇ?
ਹਾਂਜੀ, ਪਾਈ ਸੀ।
ਠੀਕ ਆ। ਐ ਕਰ, ਹੁਣ ਮੇਰੇ ਵਾਸਤੇ ਟੀ ਬਣਾ ਦੇ, ਟੀ।
ਚਾਹ ਬਣਾ ਦਾਂ?
ਟੀ, ਟੀ, ਟੀ ਬਣਾ ਜਾ ਕੇ ਮੇਰੇ ਵਾਸਤੇ।
ਬਣਾ ਦਿੰਨੀ ਆ ਚਾਹ।
ਤੇ ਆਹੋ, ਨਾਲ ਦੁੱਧ ਚ ਪੱਤੀ ਪਾ ਦੀਂ ਮੇਰੇ। ਜਾ ਜਾ, ਲੈ ਕੇ ਆ ਛੇਤੀ ਛੇਤੀ, ਗਰਮ ਗਰਮ ਚਾਹ ਤੇ ਨਰਮ ਨਰਮ ਬਿਸਕੁਟ। ਜਾ ਲੈ ਕੇ ਆ।
ਚਾਹ ਤੇ ਬਿਸਕੁਟ।
ਫਟਾਫਟ, ਫਾਸਟ।
ਹਾਏ ਨੀ, ਇੰਨਾ ਤਾਂ ਬੁਰਸ਼ ਕਦੇ ਮੈਂ ਨੀ ਘਸਾਇਆ ਨੀ, ਕਿਵੇਂ ਬੁੜੀ ਹੋ ਕੇ ਬੁਰਸ਼ ਘਸਾਉਣ ਲੱਗੀ ਹੋਈ ਆ। ਨੀ ਲੱਗਦਾ ਇਹਨੇ ਤਾਂ। ਆ ਲਓ ਬੇਬੇ ਚਾਹ।
ਆ ਲਿਆਈ? ਟੀ, ਟੀ ਆ ਇਹ, ਟੀ।
ਹਾਂਜੀ, ਟੀ ਆ ਇਹ।
ਗੁੱਡ ਆ, thanks, thanks. ਆ ਤੇਰੀ ਚਾਹ। ਤੇ ਹੁਣ ਮੈਂ ਚੱਲੀ ਆ ਬਾਜ਼ਾਰ ਨੂੰ।
ਬੇਬੇ, ਕੋਈ ਕੰਮ ਸੀ?
ਹਾਂ, ਮੈਨੂੰ ਕੰਮ ਆ ਤੇ ਮੈਂ ਜਾਣਾ ਬਾਜ਼ਾਰ, ਮੈਂ ਬਿਊਟੀ ਪਾਰਲਰ ਜਾਣਾ, ਫਿਰ ਫੇਸ਼ੀਅਲ ਫੂਸ਼ੀਅਲ ਕਰਾਉਣਾ ਨਾ, ਮੈਂ ਸਕਿਨ ਦਾ ਧਿਆਨ ਰੱਖਣਾ ਪੈਂਦਾ ਮੈਨੂੰ।
ਬੇਬੇ, ਮੇਰੇ ਵਾਸਤੇ ਕੀ ਲੈ ਕੇ ਆਉਂਗੇ?
ਤੇਰੇ ਵਾਸਤੇ ਤਾਂ ਕੀ ਲੈ ਕੇ ਆਉਣਾ, ਤੂੰ ਝਾੜੂ ਪੋਚਾ ਕਰ, ਘਰੇ ਕੰਮ ਕਰ, ਫਿੱਟ ਰੱਖਣਾ ਪੂਰਾ ਸਰੀਰ ਨੂੰ। ਤੂੰ ਕਰ, ਮੈਂ ਹੁਣੇ ਜਾ ਕੇ ਆਈ।
ਨੀ ਹਾਏ, ਜੇ ਹਿਸਾਬ ਨਾਲ ਇਹ ਪਾਰਲਰਾਂ 'ਚ ਫਿਰਦੀ ਆ, ਮੈਨੂੰ ਤਾਂ ਲੱਗਦਾ ਇਹਨੇ ਨਾ ਮੇਰੇ ਨਾਲੋਂ ਵੱਧ ਸੋਹਣੀ ਨਿਕਲ ਆਉਣਾ। ਮੈਂ ਕਰਦੀ ਆ, ਮੈਂ ਤਾਂ ਹਰਪ੍ਰੀਤ ਕੋਲ ਜਾ ਕੇ ਆਉਣੀ ਆ।
ਬਾਈ ਕੋਲ ਜਾ ਕੇ ਆਉਣੀ, ਬਾਹਲੇ ਦਿਨ ਹੋ ਗਏ ਤਾਈ ਕੋਲ ਜਾ ਹੀ ਨਹੀਂ ਹੋਇਆ, ਗੇੜਾ ਹੀ ਨਹੀਂ ਵੱਜਿਆ, ਘਰਾਂ ਚੋਂ ਨਿਕਲ ਹੀ ਨਹੀਂ ਹੁੰਦਾ, ਇੱਕ ਗਰਮੀ। ਮੱਥਾ ਟੇਕਦੀ ਆ ਤਾਈ ਜੀ।
ਓਹੋ, ਓਲਡ ਹੈ ਪੁੱਤ ਇਹ। ਨੋ ਨੋ, ਐ ਨਹੀਂ, ਆਪਾਂ ਦੋਨੋਂ ਸੈਲਫੀ ਲੈਣੀ ਆ।
ਅੱਛਾ।
ਐ ਮੂੰਹ ਬਣਾਉਣਾ, ਪੋਜ ਬਣਾਉਣਾ, ਪੋਜ ਪੂਰਾ। ਹਾਂ, ਓਕੇ, ਮੈਂ ਚੱਲਦੀ ਹਾਂ।
ਉਹ ਤਾਈ ਨੂੰ ਕੀ ਹੋ ਗਿਆ? ਇਹ ਤਾਂ ਲੱਛਣ ਹੀ ਬੜੇ ਕਰਨ ਲੱਗ ਗਈ, ਨਵੇਂ ਨਵੇਂ ਮੂੰਹ ਨੂੰ ਬਣਾਉਂਦੀ ਆ। ਮੈਨੂੰ ਤਾਂ ਬਣਾਉਣਾ ਹੀ ਨਹੀਂ ਆਇਆ। ਹਾਂ, ਨੀ ਲੈ ਦੱਸ, ਹੋ ਪਤਾ ਨੀ ਇਹਨੂੰ ਕੀ ਹੋ ਗਿਆ। ਹਾਏ ਨੀ, ਗਈ ਤਾਈ ਤਾਂ। ਜਾਨੀ ਆ ਕਮਲ ਕੋਲ, ਪੁੱਛ ਕੇ ਆਉਂਦੀ ਆ, ਤਾਈ ਨੂੰ ਕੀ ਹੋ ਗਿਆ? ਇਹ ਤਾਂ ਲੱਛਣ ਹੀ ਹੋਰ ਕਰਨ ਲੱਗ ਗਈ।
ਭੈਣੇ ਆ ਜਾ, ਆ ਜਾ, ਮੈਂ ਤਾਂ ਆਪ ਤੇਰੇ ਕੋਲ ਹੀ ਆਉਂਦੀ ਸੀ।
ਨੀ ਕਮਲ, ਇਹ ਤੁਹਾਡੀ ਬੁੜੀ ਨੂੰ ਕੀ ਹੋ ਗਿਆ? ਇਹ ਤਾਂ
ਤੈਨੂੰ ਮੈਂ ਆ ਜਾ, ਤੈਨੂੰ ਅੰਦਰ ਦੱਸਦੀ ਆ ਇਹਦੇ ਲੱਛਣ।
ਨੀ ਇਹ ਤਾਂ ਮੂੰਹ ਹੀ ਬੜੇ ਹੋਰ ਹੀ ਕਸੂਤੇ ਕਸੂਤੇ ਬਣਾਉਂਦੀ ਆ।
ਇਹ ਤਾਂ ਬਹੁਤ ਲੱਛਣ ਕਰਦੀ ਆ। ਇਹਦੇ ਲੱਛਣ ਦੱਸਦੀ ਆ ਬੁੱਢੀ ਠੇਰੀ ਦੇ। ਇਹ ਤਾਂ ਬਹੁਤ ਕੁਛ ਕਰਦੀ ਆ।
ਅੱਛਾ।
ਆ ਜਾ, ਤੈਨੂੰ ਦੱਸਾਂ, ਮੈਂ ਤਾਂ ਆਪ ਤੇਰੇ ਕੋਲ ਹੀ ਆਉਂਦੀ ਸੀ।
ਅੱਛਾ, ਅੱਛਾ।
ਆ ਜਾ ਭੈਣੇ, ਆ ਜਾ, ਬੈਠ ਇੱਥੇ, ਤੈਨੂੰ ਮੈਂ ਦੱਸਦੀ ਆ ਕੀ ਲੱਛਣ ਕਰਦੀ ਆ।
ਨੀ ਭੈਣੇ, ਤਾਈ ਨੂੰ ਕੀ ਹੋ ਗਿਆ? ਮੈਂ ਤਾਂ ਪੈਰੀਂ ਹੱਥ ਲਾਏ ਤੇ ਮੈਨੂੰ ਕਹਿੰਦੀ ਨਾ ਨਾ, ਫੋਨ ਕੱਢ ਕੇ ਕਹਿੰਦੀ ਮੇਰੇ ਨਾਲ ਤਾਂ ਉਹ ਆਏਂ ਜੇ ਮੂੰਹ ਕਰਕੇ ਫੋਟੋ ਕਰਾ ਕਹਿੰਦੀ। ਲੈ ਕੁੜੇ, ਇਹਨੂੰ ਕੀ ਹੋ ਗਿਆ?
ਇਹਨੂੰ ਤਾਂ ਭੈਣੇ ਦੋ ਅੱਖਰ ਆਉਂਦੇ ਆ ਅੰਗਰੇਜ਼ੀ ਦੇ, ਬਸ ਉਹੀ ਬੋਲਦੀ ਰਹਿੰਦੀ ਆ। ਜਾਂ ਤਾਂ ਬੋਲੂਗੀ ਟੀ, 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 ਜਾਂ ਵਾਟਰ, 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 ਫਿਰ ਆਈਸ, ਆਈਸ ਕਰਦੀ ਰਹਿੰਦੀ ਆ।
ਅੱਛਾ।
ਫਿਰ ਵਿੱਚ ਮੈਨੂੰ ਫਿਰ ਗੁੱਡ, ਗੁੱਡ ਕਰਦੀ ਰਹਿੰਦੀ, ਫਿਰ ਇੱਕ thanks ਬੜਾ ਕਹਿੰਦੀ ਆ।
ਅੱਛਾ।
ਹੋਰ ਕੀ ਭੈਣੇ, ਇੱਕ ਦਿਨ ਤਾਂ ਇਹਨੇ ਬੁਰਾ ਹਾਲ ਹੀ ਕਰਤਾ। ਇੱਕ ਦਿਨ ਕੀ ਕਰਦੀ ਆ, ਉੱਚੀ ਹੀਲ ਦੇ ਪਾ ਕੇ ਸੈਂਡਲ ਤੁਰਨ ਬਹਿ ਗਈ।
ਅੱਛਾ, ਫਿਰ ਪਾ ਲਏ?
ਹੋਰ ਕੀ, ਪਾ ਲਏ। ਭਾਈ ਪਾ ਲਏ ਤੇ ਤੁਰਨ ਲੱਗ ਗਈ, ਨੀ ਰੁੜ੍ਹ ਗਈ।
ਲੈ ਦੱਸ।
ਮਾਂ ਦੀ ਧੀ ਏਡੀ ਤੇਜ਼ ਨਿਕਲੀ, ਲਾਏ ਨੀ ਗਿੱਟਾ ਸੁੱਜ ਗਿਆ।
ਲੈ ਦੱਸ, ਭਾਵੇਂ ਗਿੱਟਾ ਟੁੱਟ ਜਾਂਦਾ ਹੈ।
ਹੋਰ ਇਹਨੂੰ ਕੀ ਫਰਕ ਪੈਂਦਾ ਵਾ? ਇਹ ਤਾਂ ਇਹੀ ਲੱਛਣ ਕਰਦੀ ਆ, ਕਦੇ ਢੂਟਲੀਆਂ ਜਿਹੀਆਂ ਲਾ ਲੈਂਦੀ ਆ ਕੰਨਾਂ ਦੇ ਉੱਤੇ, ਅੱਛਾ। ਨੱਚੀ ਜਾਂਦੀ ਆ ਕਮਲਿਆਂ ਵਾਂਗੂ।
ਲੈ।
ਪਿੰਡ ਵਾਲੇ ਸਾਰੇ ਦੇਖਦੇ ਆ, ਮੈਨੂੰ ਤਾਂ ਬਾਹਲੀ ਸ਼ਰਮ ਆਉਂਦੀ ਆ।
ਕਿਤੇ ਪਾਗਲ ਤਾਂ ਨਹੀਂ ਹੋ ਗਈ ਮਾਤਾ ਤੁਹਾਡੀ?
ਨਾ ਨਾ, ਕਿੱਥੇ ਭੈਣੇ, ਪਤਾ ਸਾਰਾ ਕੁਛ ਹੀ ਆ। ਹੁਣ ਬਿਊਟੀ ਪਾਰਲਰ ਗਈ ਆ।
ਲੈ।
ਕਹਿੰਦੀ ਮੈਂ ਫੇਸ਼ੀਅਲ ਕਰਾ ਕੇ ਆਉਣੀ ਆ।
ਨੀ ਮੈਂ ਮਰ ਜਾਂ, ਇਹਨੂੰ ਤਾਂ ਜਵਾਨੀ ਚੜ੍ਹ ਗਈ ਬੁਢਾਪੇ ਚ।
ਹੋਰ ਕੀ, ਜਦੋਂ ਚੱਲਣ ਲੱਗੀ, ਜਦੋਂ ਮੈਂ ਕਿਹਾ, "ਬੇਬੇ, ਤੂੰ ਮੇਰੇ ਵਾਸਤੇ ਕੀ ਲੈ ਕੇ ਆਏਂਗੀ?" ਤੇ ਮੈਨੂੰ ਕਹਿੰਦੀ, "ਤੂੰ ਘਰੇ ਰਹਿ, ਘਰੇ ਦਾ ਕੰਮ ਕਰ, ਝਾੜੂ ਪੋਚਾ ਲਾ, ਤੂੰ ਫਿੱਟ ਰਹੇਂਗੀ।"
ਲੈ ਦੱਸ, ਅੱਛਾ।
ਹੋਰ ਮੈਨੂੰ ਤਾਂ ਭੈਣੇ ਫਿਕਰ ਹੀ ਲੱਗਿਆ ਪਿਆ ਵਾ, ਨੀ ਮੇਰੇ ਤੋਂ ਤਾਂ ਬਾਹਲੀ ਸੋਹਣੀ ਨਿਕਲ ਜਾਣਾ ਇਹਨੇ।
ਹੋਰ ਨੀ, ਇਹ ਤਾਂ ਜਵਾਨ ਹੁੰਦੀ ਜਾਂਦੀ ਹੈ ਦਿਨੋਂ ਦਿਨ।
ਇਹ ਤਾਂ ਆਪਾਂ ਨੂੰ ਪਿੱਛੇ ਕੱਟ ਦੂ।
ਹੋਰ।
ਇਹ ਤਾਂ ਐ ਤੁਰਦੀ ਆ ਮਟਕ ਮਟਕ, ਨੀ ਮੈਨੂੰ ਕਹੂਗੀ, "ਤੂੰ ਕੀ ਲੈਣਾ, ਪੈਸੇ ਤਾਂ ਮੇਰੇ ਆ, ਤੇ ਤੈਨੂੰ ਕੀ ਲੈਣਾ ਦੇਣਾ, ਤੇ ਤੂੰ ਰੋਟੀਆਂ ਬਣਾ, ਤੂੰ ਆਪ ਕੰਮ ਕਰ।" ਆਪ ਸੱਟੇ ਜਾਣੀ ਐਸ਼ ਪ੍ਰਸਤੀਆਂ ਤੇ ਹੀ ਰਹਿੰਦੀ ਆ।
ਮੈਨੂੰ ਤਾਂ ਬਾਹਲਾ ਹੀ ਦੁੱਖ ਲੱਗਦਾ ਵਾ ਜਦੋਂ ਮੈਂ ਸਾਰੀ ਦਿਹਾੜੀ ਗੋਹੇ ਕੂੜੇ ਚੱਕੀ ਜਾਂਦੀ ਆ, ਇਹ ਆਰਾਮ ਨਾਲ ਐ। ਅੱਜ ਤੈਨੂੰ ਮੈਂ ਇੱਕ ਹੋਰ ਗੱਲ ਦੱਸਦੀ ਆ, ਪਹਿਲਾਂ ਜਦੋਂ ਇੱਥੇ ਕਰਨ ਲੱਗੀ, ਬੁਰਸ਼ ਘਸਾਉਣ ਲੱਗ ਗਈ।
ਮੇਕਅਪ ਕਰਦੀ ਸੀ।
ਹੋਰ ਮੇਰੇ ਵਾਲੇ ਚੱਕੇ, ਅੱਜ ਤਾਈਂ ਮੈਂ ਨੀ ਟੁੱਟੜੇ ਘਸਾਏ ਜਿਹੜੇ ਇਹ ਘਸਾਉਂਦੀ ਆ।
ਆਪਾਂ ਨੂੰ ਤਾਂ ਚੱਜ ਹੀ ਨਹੀਂ ਆਇਆ।
ਨਾ ਨਾ, ਇਹ ਤਾਂ ਬਹੁਤ ਕੁਛ ਕਰਦੀ ਆ, ਸਾਰੀ ਦਿਹਾੜੀ ਫੋਨ ਨੂੰ ਐ ਐ ਐ ਹੀ ਕਰੀ ਜਾਂਦੀ ਆ, ਕਦੇ ਗਾਣੇ ਸੁਣਦੀ ਆ, ਵੀ ਇੱਕ ਖੋਪੇ ਜਿਹੇ ਲਾ ਲੈਂਦੀ ਆ ਕਾਲੇ ਰੰਗ ਦੇ।
ਅੱਛਾ।
ਹਜੇ ਹੁਣ ਪਤਾ ਨੀ ਕੀ ਗਈ ਆ, ਹਜੇ ਕੀ ਚੰਦ ਚੜਾ ਕੇ ਆਊਗੀ।
ਲੈ ਦੱਸ।
ਮੈਨੂੰ ਤਾਂ ਬਾਹਲੀ ਸ਼ਰਮ ਆਉਂਦੀ ਆ।
ਹਾਂ ਹਾਂ। ਹੈ ਕਮਲ, ਤੂੰ ਐਂ ਕਰ, ਉਰੇ ਕਰ ਕੰਨ, ਤੈਨੂੰ ਮੈਂ ਦੱਸਦੀ ਆਂ। ਆਹ ਸਕੀਮ ਵਰਤ ਕੇ ਦੇਖ।
ਇਹ ਆਹੋ, ਐਂ ਹੀ ਕਰੂੰਗੀ ਅੱਜ ਇਹਦੇ ਨਾਲ। ਜੇ ਆਈ ਨਾ, ਇਹਦੇ ਨਾਲ ਐਂ ਕਰਨਾ ਹੁਣ।
ਹਾਂ, ਠੀਕ।
ਹੋਰ ਕੀ।
ਚੱਲ ਕਮਲ, ਮੈਂ ਹੁਣ ਚੱਲਦੀ, ਜਦੋਂ ਕੰਮ ਹੋ ਗਿਆ ਮੈਨੂੰ ਜ਼ਰੂਰ ਦੱਸ ਦੀ।
ਚੱਲ ਠੀਕ ਆ।
ਹਾਂ, ਚੰਗਾ, ਮੈਂ ਹਾਂ, ਜਾ।
ਚੱਲ ਠੀਕ ਆ। ਹੋਰ ਚੰਗਾ ਫਿਰ।
ਚੰਗਾ ਚੰਗਾ।
ਓਕੇ।
ਹਾਂ, ਮੈਂ ਤਾਂ ਜਾਨੀ ਆ, ਸੋਹਣੀ ਸੋਹਣੀ ਬਣ ਕੇ ਆਈ ਆ ਮੈਂ ਤਾਂ। ਹਾਂ ਹਾਂ, ਬੜੀ ਗਰਮੀ ਸੀ ਬਾਹਰ।
ਬੇਬੇ ਜੀ, ਆ ਗਏ ਤੁਸੀਂ?
ਹਾਂ, ਮੈਂ ਆ ਗਈ। ਐ ਕਰ, ਮੇਰੇ ਵਾਸਤੇ ਕੋਲਡ ਵਾਟਰ ਲੈ ਕੇ ਆ। ਬਹੁਤ ਬਹੁਤ ਸਮਰ ਆ।
ਪਾਣੀ ਲਿਆਵਾਂ?
ਹਾਂ ਹਾਂ, ਜਾ ਜਾ, ਪਾਣੀ ਲੈ ਕੇ ਆ ਮੇਰੇ ਵਾਸਤੇ। ਕੋਲਡ ਲੈ ਕੇ ਆਈ, ਆਈਸ ਆਈਸ ਪਾ ਕੇ।
ਨੀ ਕਿਵੇਂ ਮੂੰਹ ਚੁੱਕਾ ਕੇ ਆਈ ਆ, ਨੀ ਕਿੰਨੀ ਸਾਫ਼ ਨਿਕਲੀ ਫਿਰਦੀ ਆ। ਆ ਲਓ ਬੇਬੇ ਪਾਣੀ।
ਆਈਸ ਵਾਲਾ, ਆਈਸ ਵਾਲਾ?
ਹਾਂਜੀ।
ਬੜਾ ਹੌਟ ਆ ਬਾਹਰ ਦੇ।
ਬੇਬੇ, ਅੱਜ ਤਾਂ ਤੂੰ ਬੜੀ ਸੋਹਣੀ ਲੱਗਦੀ ਐ।
ਹਾਂ, ਮੈਂ ਫੇਸ਼ੀਅਲ ਕਰਾਇਆ ਫਿਰ।
ਬੇਬੇ, ਮੈਨੂੰ ਵੀ ਕੁਛ ਲਿਆ ਦਿੰਦੀ।
ਘਰੇ ਕੰਮ ਕਰੀਦਾ ਹੁੰਦਾ ਵਾ, ਫਿੱਟ ਰਹਿਣਾ ਸਿੱਖ ਜਾ ਤੂੰ। ਦਿਲ ਹੋਣਾ ਚਾਹੀਦਾ ਜਵਾਨ, ਉਮਰ 'ਚ ਕੀ ਰੱਖਿਆ।
ਅੱਜ ਤਾਂ ਤੈਨੂੰ ਮੈਂ ਦੱਸੂ।
ਫੇਸ ਕਿੰਨਾ ਸੋਹਣਾ ਹੋ ਗਿਆ, ਹਾਏ, ਮੈਂ ਤਾਂ ਜਮਾਂ ਹੀ ਜਵਾਨ ਲੱਗਣ ਲੱਗ ਗਈ। ਹਾਂ, ਹੁਣ ਮੈਂ 10 ਮਿੰਟ ਸੌਂਨੀ, ਆਰਾਮ ਕਰਦੀ। ਬੜਾ ਹੀ ਸੋਹਣਾ ਫੇਸ ਹੋ ਗਿਆ ਮੇਰਾ ਫੇਸ਼ੀਅਲ ਨਾਲ। ਹੁਣ ਮੈਂ ਆਰਾਮ ਕਰਾਂ, ਬੜਾ ਹੀ ਹੌਟ ਡੇ ਸੀ।
ਨਹੀਂ, ਆਪ ਕਿਵੇਂ ਐਨਕਾਂ ਲਾ ਕੇ ਪਈ ਆ। ਮੇਰੇ ਵਰਗੀ ਇੱਥੇ ਸਾਰੀ ਦਿਹਾੜੀ ਕੰਮ ਧੰਦੇ ਕਰੀ ਜਾਂਦੀ ਆ, 24 ਘੰਟੇ ਭਾਂਡੇ ਮਾਂਜੋ ਇਹਨਾਂ ਦੇ ਹੁਣ। ਹਾਂ, ਆਪ ਆਰਾਮ ਨਾਲ ਐਨਕਾਂ ਲਾ ਕੇ, ਫੇਸ਼ੀਅਲ ਕਰਾ ਕੇ। ਕੋਈ ਨਾ ਬੁੜੀਏ, ਅੱਜ ਤਾਂ ਤੈਨੂੰ ਮੈਂ ਬੰਦਾ ਬਣਾਉਣੀ ਆ, ਤੂੰ ਐ ਨਹੀਂ ਲੋਟ ਆਉਣਾ। ਨਾਲੇ ਤਾਂ ਸਾਡਾ ਪਿੰਡ 'ਚ ਜਲੂਸ ਕਢਾਉਂਦੀ ਆ, ਨਾਲੇ ਲੱਛਣ ਕਰਦੀ ਆ। ਵੀ ਦੱਸ, ਨੂੰਹ ਤੂੰ ਆ ਕਿ ਮੈਂ ਆ ਇਸ ਘਰ ਦੀ? ਤੂੰ ਤਾਂ ਬੁੜੀ ਹੋਈ ਪਈ ਆ ਹੁਣ। ਕੋਈ ਨਾ, ਭਾਂਡੇ ਮਾਂਜ ਕੇ ਇਹਨੂੰ ਤਾਂ ਮੈਂ ਬੰਦਾ ਬਣਾਉ। ਲੱਗਦਾ ਪੈ ਗਈ ਨੀਂਦ, ਅੱਖ ਲੱਗ ਹੀ ਗਈ। ਪਹਿਲਾਂ ਤਾਂ ਇਹਦਾ ਹੀ ਕੰਮ ਕਰਕੇ ਆਉਣੀ ਆ ਮੈਂ, ਬਾਅਦ ਚ ਹੀ ਭਾਂਡੇ ਧੋਵਾਂ ਅੱਜ ਤਾਂ।
ਲੈ, ਕਿਵੇਂ ਖੋਖੇ ਲਾ ਕੇ ਪਈ ਆ।
ਤੈਨੂੰ ਤਾਂ ਮੈਂ
ਅੱਜ ਤੋਂ ਬਾਅਦ ਤੂੰ ਨਹੀਂ ਮੇਕਅਪ ਕਰਾਉਂਦੀ। ਮੇਰਾ ਫੇਸ ਦੇਖਾ ਕਿੰਨਾ ਸੋਹਣਾ ਸੋਹਣਾ। ਹਾਏ ਨੀ, ਮੈਂ ਤਾਂ ਚਸ਼ਮੇ ਲਾ ਕੇ ਸੌਂ ਗਈ। ਹਾਏ।
ਕੀ ਹੋ ਗਿਆ ਬੇਬੇ ਜੀ, ਕੀ ਹੋ ਗਿਆ?
ਨੀ ਆ ਮੇਰੇ ਫੇਸ ਨੂੰ ਕੀ ਹੋ ਗਿਆ? ਹਾਏ ਹਾਏ, ਨੀ ਮੇਰੇ ਫੇਸ ਨੂੰ ਕੀ ਹੋ ਗਿਆ?
ਬੇਬੇ ਜੀ, ਮੈਨੂੰ ਲੱਗਦਾ ਉਹਨਾਂ ਨੇ ਗਲਤ ਕਰੀਮਾਂ ਦਾ ਇਫੈਕਟ ਹੋ ਗਿਆ ਤੁਹਾਡੇ।
ਹਾਂ, ਮੈਨੂੰ ਵੀ ਲੱਗਦਾ ਵਾ।
ਮੇਕਅਪ ਨਾ ਕਰਿਆ ਕਰੋ, ਇਹਦੇ ਵਿੱਚ ਕੈਮੀਕਲ ਪਾਏ ਹੁੰਦੇ ਆ ਭਿਆਨਕ ਭਿਆਨਕ।
ਅੱਛਾ।
ਹਾਂ, ਮੈਂ ਸੁਣਿਆ ਸੀ ਇਹਦੇ ਨਾਲ ਤਾਂ ਐਡੇ ਐਡੇ ਉਹ ਹੋ ਜਾਂਦੇ ਆ ਗੱਡੇ।
ਹਾਏ, ਮੇਰਾ ਫੇਸ ਖਰਾਬ ਤਾਂ ਨਹੀਂ ਹੋ ਜਾਊਗਾ?
ਨਹੀਂ ਬੇਬੇ ਜੀ, ਕੋਈ ਨਾ, ਹੋ ਜਾਊਗਾ ਠੀਕ। ਤੁਸੀਂ ਕਰੀਮਾਂ ਕਰੂਮਾਂ ਤੋਂ ਤੌਬਾ ਕਰ ਦੋ, ਇਹ ਨਹੀਂ ਲਾਈ ਦੀਆਂ ਹੁੰਦੀਆਂ।
ਸਹੀ ਗੱਲ ਆ, ਮੈਂ ਨਹੀਂ ਲਾਉਂਦੀ ਅੱਜ ਤੋਂ ਬਾਅਦ ਕਰੀਮਾਂ। ਹਾਏ, ਮੇਰਾ ਫੇਸ ਖਰਾਬ ਹੋ ਗਿਆ।
ਹੋਰ ਕੀ? ਹੋਰ ਕੀ ਬੇਬੇ ਜੀ।
ਇਹ ਠੀਕ ਹੋ ਜਾਊਗਾ ਮੇਰਾ ਫੇਸ?
ਹਾਂਜੀ ਹਾਂਜੀ, ਪੂਰਾ ਵਧੀਆ। ਮੈਂ ਤੁਹਾਨੂੰ ਇੱਕ ਉਹ ਬਣਾ ਕੇ ਦੇ ਦੂੰ ਬੇਸਣ ਦਾ, ਉਹਦੇ ਨਾਲ ਤੁਸੀਂ ਠੀਕ ਹੋ ਜਾਓਗੇ।
ਅੱਛਾ, ਫਿਰ ਤੂੰ
ਮੈਂ ਤੁਹਾਨੂੰ ਬੇਸਣ ਦਾ ਲਿਆ ਕੇ ਦਿੰਨੀ ਆ ਬਣਾ ਕੇ।
ਚੱਲ ਫਿਰ ਮੈਨੂੰ ਬਣਾ ਕੇ ਲਿਆ ਦੇ। ਹਾਏ ਨੀ, ਮੈਂ ਤਾਂ ਫੇਸ ਹੀ ਖਰਾਬ ਕਰ ਲਿਆ, ਢਹਿ ਜਾਣੀ। ਪਤਾ ਨਹੀਂ ਕਿਹੜੀਆਂ ਕਿਹੜੀਆਂ ਮੱਥੀ ਗਈ ਆ ਕਰੀਮਾਂ ਮੇਰੇ। ਤੋਬਾ, ਮੈਂ ਤਾਂ ਕੰਨਾਂ ਨੂੰ ਹੱਥ ਲਾ ਲਏ, ਮੈਂ ਨਹੀਂ ਆ ਮੇਕਅਪ ਕਰਾਉਂਦੀ। ਹਾਏ ਹਾਏ ਰੱਬਾ, ਕੀ ਕਰ ਲਿਆ ਮੈਂ ਤਾਂ ਫੇਸ ਦਾ। ਹਾਏ, ਇੰਨਾ ਸੋਹਣਾ ਮੇਰਾ ਫੇਸ ਸੀ। ਮੈਂ ਨਹੀਂ ਮੇਕਅਪ ਕਰਦੀ।
ਹੋਰ ਭੈਣੇ, ਮੈਂ ਤਾਂ ਆਪ ਤੇਰੇ ਕੋਲ ਹੀ ਆਉਂਦੀ ਸੀ।
ਹਾਂ, ਮੈਂ ਤਾਂ ਐ ਪੁੱਛਣਾ ਹੀ ਸੀ, ਮੇਰੇ ਸਕੀਮ ਵਰਤ ਲਈ ਕਿ ਨਹੀਂ?
ਪੂਰੀ ਪੂਰੀ।
ਆ ਗਈ ਤੁਹਾਡੀ ਫਿਰ ਬੁੜੀ ਲੋਟ?
ਹਾਂ, ਹੁਣ ਤਾਂ ਮੇਕਅਪ ਤੋਂ ਡਰ ਕੇ ਭੱਜਦੀ ਆ।
ਲੈ ਆ ਸੱਟ ਗਈ ਫਿਰ।
ਉਵੇਂ ਹੀ ਕੀਤਾ ਜਿਵੇਂ ਤੂੰ ਮੈਨੂੰ ਕਿਹਾ ਸੀ।
ਅੱਛਾ, ਠੀਕ ਆ।
ਆ ਜਾ, ਮੈਂ ਤੈਨੂੰ ਦਿਖਾਉਂਦੀ ਹਾਂ। ਹੁਣ ਤਾਂ ਸੁਧਰੀ ਬੈਠੀ ਆ। ਹੋਰ।
ਮੈਂ ਕਿੱਥੋਂ ਮੇਕਅਪ ਛੱਡਦਾ? ਮੈਂ ਨਹੀਂ ਛੱਡਦੀ makeup. I love my makeup. No makeup, no no, just makeup.
ਹਾਏ ਨੀ, ਇਹ ਨਹੀਂ ਸੁਧਰਨਾ, ਇਹ ਤਾਂ ਸੁਤੀਨਣ ਸੱਸ ਮੇਕਅਪ ਕਰੂਗੀ।
ਕਰੂਗੀ ਕਰੂਗੀ।
ਇਹ ਤਾਂ ਆਪਣੀ ਸਕੀਮਾਂ ਨੂੰ ਵੀ ਫੇਲ ਕਰ ਗਈ ਅੱਜ, ਇਹਨੇ ਨਹੀਂ ਸੁਧਰਨਾ।